ਕੋਈ ਨਹੀਂ, ਮੀਟਿੰਗ ਦਾ ਕੋਈ ਨਹੀਂ, ਉਹ ਤਾਂ ਵੈਸੇ ਸ- ਇਕੱਠੇ ਬੈਠੇ ਸੀ, ਚਾਹ ਪਾਣੀ ਕੀਤਾ। ਤਕਰੀਬਨ ਸਾਰੇ ਸੀ ਜੋ ਅਸੀਂ ਜ- ਇੱਥੇ ਸੇਵਾ ਕਰਦੇ ਸੀ। ਹਾਂਜੀ, ਕੋਈ ਖਾਸ ਗੱਲਬਾਤ ਨਹੀਂ, ਵੈਸੇ ਵੈਸੇ ਬੈਠ ਕੇ।
ਯਾਰ, ਮੀਟਿੰਗ ਨਹੀਂ ਅੱਜ ਕੋਈ ਹੋਈ। ਅਸੀਂ ਤਾਂ ਸੇਵਾ ਕਰਕੇ ਸਾਰੀਆਂ ਤੇ ਪ੍ਰਧਾਨ ਸਾਹਿਬ ਨੇ ਪਿੰਡ ਜਾਣਾ ਸੀ ਤੇ ਕੋਈ ਆਪਸ ਚ ਪਾਰਟੀ ਦੀ ਕੋਈ ਸਲਾਹ ਬਾਤ ਹੁੰਦੀ ਹੈ।
ਸਿਕੰਦਰ ਸਿੰਘ ਮਲੂਕਾ ਵੀ ਅੰਦਰ ਮੌਜੂਦ ਸੀ।
ਦੋ ਮਿੰਟ ਬੈਠੇ ਆ, ਕੋਈ ਆਫੀਸ਼ੀਅਲ ਮੀਟਿੰਗ ਨਹੀਂ। ਤੁਹਾਡੇ ਸਾਹਮਣੇ ਜਿਹੜੀ ਨੁੱਕਰ ਖਾਲੀ ਸੀ, ਉੱਥੇ ਦੋ ਮਿੰਟ ਅਸੀਂ ਬੈਠ ਕੇ ਕੋਈ ਪਾਰਟੀ ਦੀ ਗੱਲ ਤਾਂ ਕਰ ਸਕਦੇ।
ਕੀ ਕੁਝ ਗੱਲ ਹੋਈ ਹੈ ਮਲੂਕਾ ਸਾਹਿਬ ਨਾਲ ਸੁਖਬੀਰ ਸਿੰਘ ਬਾਦਲ?
ਨਹੀਂ, ਇਹ ਗੱਲ ਤੁਹਾਡੇ ਦੱਸਣਾ ਹੈ, ਤੁਹਾਡੇ ਦੱਸਣਾ ਨਹੀਂ ਹੁੰਦੀ, ਮੈਂ ਦੱਸ ਦਿੰਦਾ।
ਜੇ ਇਸ ਜਗ੍ਹਾ ਤੇ ਜਿੱਥੇ ਛੋਟੇ ਸਾਹਿਬਜ਼ਾਦਿਆਂ ਦਾ ਸ਼- ਸ਼ਹਾਦਤ ਹੋਈ, ਬਹੁਤ ਵੱਡਾ ਇਤਿਹਾਸਕ ਦੇ- ਇਹ ਜਗ੍ਹਾ ਜਿਹੜੀ ਹੈਗੀ, ਇੱਥੇ ਆ ਕੇ ਨਮਸਕਾਰ ਕੀਤਾ। ਨਾਲ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਅੱਜ ਇੱਥੇ ਸੇਵਾ ਕਰਨੀ ਹੈ, ਨਾਲ ਉਹਨਾਂ ਨੂੰ ਵੀ ਆ ਕੇ ਮਿਲਿਆ, ਸੰਗਤ ਨੂੰ ਵੀ ਮਿਲਿਆ। ਸੋ ਮੈਨੂੰ ਆ ਕੇ ਇੱਥੇ ਬੜਾ ਚੰਗਾ ਮਹਿਸੂਸ ਹੋਇਆ। ਵਖਰੇਵੇਂ ਕੋਈ ਵੱਡੇ ਤਾਂ ਇਹੋ ਜਿਹੇ ਹੁੰਦੇ ਨਹੀਂ ਵੀ ਜਿਹੜੇ ਕੋਈ ਜ਼ਮੀਨਾਂ ਵੰਡਣੀਆਂ ਸੀ ਜਾਂ ਕੋਈ ਸਾਡੀ ਕਤਲੋਗਾਰਤ ਹੋਈ ਵੀ ਹੈ। ਮਾੜੇ ਮੋਟੇ ਮਤਭੇਦ ਹੁੰਦੇ ਨੇ ਕੁਝ ਗੱਲਾਂ ਦੇ ਉੱਤੇ, ਤੇ ਜਦੋਂ ਅਕਾਲ ਤਖਤ ਦਾ ਹੁਕਮ ਆ ਜਾਏ, ਉਦੋਂ ਹਰ ਸਿੱਖ ਵਾਸਤੇ ਹੁਕਮ ਮੰਨਣਾ ਲਾਜ਼ਮੀ ਹੁੰਦਾ ਹੈ। ਉਦੋਂ ਫਿਰ ਵਖਰੇਵੇਂ ਆਪਦੇ ਛੋਟੀਆਂ ਗੱਲਾਂ ਰਹਿ ਜਾਂਦੀਆਂ, ਉਹ ਨਹੀਂ ਹੁੰਦੇ ਵਿੱਚ ਸ਼ਾਮਲ, ਫਿਰ ਉਹ ਤਾਂ ਗੱਲਾਂ ਪਾਸੇ ਰਹਿ ਜਾਂਦੀਆਂ ਨੇ ਸਾਰੀਆਂ। ਸੋ ਇਸ ਕਰਕੇ ਹੁਣ ਕੋਈ ਵਖਰੇਵਾਂ ਨਹੀਂ। ਅਕਾਲ ਤਖਤ ਸਾਹਿਬ ਦਾ ਹੁਕਮ ਹੈ ਵੀ ਇਕੱਠੇ ਹੋਵੋ, ਰਲ ਕੇ ਚੱਲੋ। ਪੰਜਾਬ ਨੂੰ ਲੋੜ ਹੈ ਇਸ ਵੇਲੇ ਅਕਾਲੀ ਦਲ ਦੀ, ਤੇ ਆਉਣ ਵਾਲੇ ਸਮੇਂ 'ਚ ਅਕਾਲੀ ਦਲ ਦੀ ਭਰਤੀ ਹੋ ਕੇ ਸਾਰਾ ਜਿਹੜਾ ਸਿਸਟਮ ਹੈ ਉਹ ਠੀਕ ਢੰਗ ਨਾਲ ਚੱਲ ਪਏਗਾ ਸਾਰਾ।
ਕੋਈ ਨਹੀਂ, ਮੀਟਿੰਗ ਦਾ ਕੋਈ ਨਹੀਂ, ਉਹ ਤਾਂ ਵੈਸੇ ਸ- ਇਕੱਠੇ ਬੈਠੇ ਸੀ, ਚਾਹ ਪਾਣੀ ਕੀਤਾ। ਤਕਰੀਬਨ ਸਾਰੇ ਸੀ ਜੋ ਅਸੀਂ ਜ- ਇੱਥੇ ਸੇਵਾ ਕਰਦੇ ਸੀ। ਹਾਂਜੀ, ਕੋਈ ਖਾਸ ਗੱਲਬਾਤ ਨਹੀਂ, ਵੈਸੇ ਵੈਸੇ ਬੈਠ ਕੇ।
ਯਾਰ, ਮੀਟਿੰਗ ਨਹੀਂ ਅੱਜ ਕੋਈ ਹੋਈ। ਅਸੀਂ ਤਾਂ ਸੇਵਾ ਕਰਕੇ ਸਾਰੀਆਂ ਤੇ ਪ੍ਰਧਾਨ ਸਾਹਿਬ ਨੇ ਪਿੰਡ ਜਾਣਾ ਸੀ ਤੇ ਕੋਈ ਆਪਸ ਚ ਪਾਰਟੀ ਦੀ ਕੋਈ ਸਲਾਹ ਬਾਤ ਹੁੰਦੀ ਹੈ।
ਸਿਕੰਦਰ ਸਿੰਘ ਮਲੂਕਾ ਵੀ ਅੰਦਰ ਮੌਜੂਦ ਸੀ।
ਦੋ ਮਿੰਟ ਬੈਠੇ ਆ, ਕੋਈ ਆਫੀਸ਼ੀਅਲ ਮੀਟਿੰਗ ਨਹੀਂ। ਤੁਹਾਡੇ ਸਾਹਮਣੇ ਜਿਹੜੀ ਨੁੱਕਰ ਖਾਲੀ ਸੀ, ਉੱਥੇ ਦੋ ਮਿੰਟ ਅਸੀਂ ਬੈਠ ਕੇ ਕੋਈ ਪਾਰਟੀ ਦੀ ਗੱਲ ਤਾਂ ਕਰ ਸਕਦੇ।
ਕੀ ਕੁਝ ਗੱਲ ਹੋਈ ਹੈ ਮਲੂਕਾ ਸਾਹਿਬ ਨਾਲ ਸੁਖਬੀਰ ਸਿੰਘ ਬਾਦਲ?
ਨਹੀਂ, ਇਹ ਗੱਲ ਤੁਹਾਡੇ ਦੱਸਣਾ ਹੈ, ਤੁਹਾਡੇ ਦੱਸਣਾ ਨਹੀਂ ਹੁੰਦੀ, ਮੈਂ ਦੱਸ ਦਿੰਦਾ।
ਜੇ ਇਸ ਜਗ੍ਹਾ ਤੇ ਜਿੱਥੇ ਛੋਟੇ ਸਾਹਿਬਜ਼ਾਦਿਆਂ ਦਾ ਸ਼- ਸ਼ਹਾਦਤ ਹੋਈ, ਬਹੁਤ ਵੱਡਾ ਇਤਿਹਾਸਕ ਦੇ- ਇਹ ਜਗ੍ਹਾ ਜਿਹੜੀ ਹੈਗੀ, ਇੱਥੇ ਆ ਕੇ ਨਮਸਕਾਰ ਕੀਤਾ। ਨਾਲ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਅੱਜ ਇੱਥੇ ਸੇਵਾ ਕਰਨੀ ਹੈ, ਨਾਲ ਉਹਨਾਂ ਨੂੰ ਵੀ ਆ ਕੇ ਮਿਲਿਆ, ਸੰਗਤ ਨੂੰ ਵੀ ਮਿਲਿਆ। ਸੋ ਮੈਨੂੰ ਆ ਕੇ ਇੱਥੇ ਬੜਾ ਚੰਗਾ ਮਹਿਸੂਸ ਹੋਇਆ। ਵਖਰੇਵੇਂ ਕੋਈ ਵੱਡੇ ਤਾਂ ਇਹੋ ਜਿਹੇ ਹੁੰਦੇ ਨਹੀਂ ਵੀ ਜਿਹੜੇ ਕੋਈ ਜ਼ਮੀਨਾਂ ਵੰਡਣੀਆਂ ਸੀ ਜਾਂ ਕੋਈ ਸਾਡੀ ਕਤਲੋਗਾਰਤ ਹੋਈ ਵੀ ਹੈ। ਮਾੜੇ ਮੋਟੇ ਮਤਭੇਦ ਹੁੰਦੇ ਨੇ ਕੁਝ ਗੱਲਾਂ ਦੇ ਉੱਤੇ, ਤੇ ਜਦੋਂ ਅਕਾਲ ਤਖਤ ਦਾ ਹੁਕਮ ਆ ਜਾਏ, ਉਦੋਂ ਹਰ ਸਿੱਖ ਵਾਸਤੇ ਹੁਕਮ ਮੰਨਣਾ ਲਾਜ਼ਮੀ ਹੁੰਦਾ ਹੈ। ਉਦੋਂ ਫਿਰ ਵਖਰੇਵੇਂ ਆਪਦੇ ਛੋਟੀਆਂ ਗੱਲਾਂ ਰਹਿ ਜਾਂਦੀਆਂ, ਉਹ ਨਹੀਂ ਹੁੰਦੇ ਵਿੱਚ ਸ਼ਾਮਲ, ਫਿਰ ਉਹ ਤਾਂ ਗੱਲਾਂ ਪਾਸੇ ਰਹਿ ਜਾਂਦੀਆਂ ਨੇ ਸਾਰੀਆਂ। ਸੋ ਇਸ ਕਰਕੇ ਹੁਣ ਕੋਈ ਵਖਰੇਵਾਂ ਨਹੀਂ। ਅਕਾਲ ਤਖਤ ਸਾਹਿਬ ਦਾ ਹੁਕਮ ਹੈ ਵੀ ਇਕੱਠੇ ਹੋਵੋ, ਰਲ ਕੇ ਚੱਲੋ। ਪੰਜਾਬ ਨੂੰ ਲੋੜ ਹੈ ਇਸ ਵੇਲੇ ਅਕਾਲੀ ਦਲ ਦੀ, ਤੇ ਆਉਣ ਵਾਲੇ ਸਮੇਂ 'ਚ ਅਕਾਲੀ ਦਲ ਦੀ ਭਰਤੀ ਹੋ ਕੇ ਸਾਰਾ ਜਿਹੜਾ ਸਿਸਟਮ ਹੈ ਉਹ ਠੀਕ ਢੰਗ ਨਾਲ ਚੱਲ ਪਏਗਾ ਸਾਰਾ।